ਸਬਰ, ਸ਼ੁਕਰ, ਅਰਦਾਸ। ਜਿੱਥੇ ਸਭ ਬੇਅਸਰ ਹੋ ਜੇ, ਉੱਥੇ ਦੁਆ ਅਸਰ ਕਰਦੀ ਹੈ। ਦੇਰ ਤਾਂ ਲੱਗਦੀ ਹੈ, ਪਰ ਉਹ ਸੁਣਦਾ ਜ਼ਰੂਰ ਹੈ। ਸਿਰ ਤੇ ਹੱਥ ਰੱਖੀਂ ਮਾਲਕਾ, ਮਿਹਨਤ ਮੈਂ ਜਾਰੀ ਰੱਖਣੀ। ਲੰਬੇ ਪੈਂਡੇ ਨੇ ਥੱਕਣਾ ਕਿਉਂ, ਰੱਬ ਪਰਖਦਾ ਅੱਕਣਾ ਕਿਉਂ। ਤਖਤ ਤਾਜ ਨਹੀਂ ਚਾਹੀਦਾ, ਬਸ ਤੇਰਾ ਸਿਰ ਤੇ ਹੱਥ ਚਾਹੀਦਾ। ਜੇ ਵੇਖਾਂ ਮੈਂ ਦੁਨੀਆ ਵੱਲੇ, ਕੁਝ ਨਹੀਂ ਮੇਰੇ ਪੱਲੇ। ਜੇ ਵੇਖਾਂ ਤੇਰੀ ਰਹਿਮਤ ਵੱਲੇ, ਬੱਲੇ ਬੱਲੇ ਬੱਲੇ। ਗੁਰੂ ਨਾਨਕ ਦੇਵ ਜੀ ਕਹਿੰਦੇ ਸਨ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਜਦੋਂ ਕੋਈ ਹੱਥ ਤੇ ਸਾਥ ਦੋਨੋਂ ਛੱਡ ਦੇਵੇ ਤਾਂ ਰੱਬ ਉਂਗਲੀ ਫੜਨ ਵਾਲਾ ਵੀ ਭੇਜ ਦਿੰਦਾ ਹੈ। ਬਹੁਤ ਖੁਸ਼ ਹਾਂ ਤੇਰੀ ਰਜ਼ਾ ਵਿੱਚ ਵਾਹਿਗੁਰੂ, ਜੋ ਗਵਾ ਲਿਆ ਉਹ ਮੇਰੀ ਕਿਸਮਤ, ਜੋ ਮਿਲ ਗਿਆ ਉਹ ਤੇਰੀ ਰਹਿਮਤ। ਚਿੰਤਾ ਨਾ ਕਰਿਆ ਕਰੋ, ਕਿਉਂਕਿ ਜਿਸ ਨੇ ਤੁਹਾਨੂੰ ਧਰਤੀ ਤੇ ਭੇਜਿਆ ਹੈ, ਉਸ ਵਾਹਿਗੁਰੂ ਨੂੰ ਤੁਹਾਡੀ ਬਹੁਤ ਫਿਕਰ ਹੈ। ਸਭੇ ਕਾਜ ਸਵਾਰਦਾ ਮੇਰਾ ਬਾਬਾ ਨਾਨਕ। ਅਕਲਾਂ ਵਾਲੇ ਤੁਰ ਗਏ ਇੱਥੋਂ ਖਾਲੀ ਪੱਲਿਆਂ ਨਾਲ, ਮੈਂ ਰੱਬ ਘੁੰਮਦਾ ਵੇਖਿਆ ਝੱਲ ਵਲੱਲਿਆਂ ਨਾਲ। ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀਂ। ਅੱਗੇ ਵਧਣ ਲਈ ਮਾੜੇ ਰਾਹ ਵੱਲ ਨਹੀਂ ਤੱਕੀਦਾ, ਮਿਹਨਤ ਦੀ ਕਮਾਈ ਤੇ ਬਾਬੇ ਨਾਨਕ ਤੇ ਵਿਸ਼ਵਾਸ ਰੱਖੀਦਾ। ਜਿਹਾ ਬੀਓ ਤੇਹਾ ਫਲ ਪਾਇਆ। ਜੇ ਰੱਬ ਨਹੀਂ ਤਾਂ ਜ਼ਿਕਰ ਕਿਉਂ, ਜੇ ਰੱਬ ਹੈ ਤਾਂ ਫਿਕਰ ਕਿਉਂ। ਮਿਹਰ ਕਰੀਂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।